ਇਹ ਰਾਤ ਨੂੰ ਸਵੇਰੇ ਕੋਲੇ ਨਾਲ 6 ਲੜਕੇ ਜਿਹੜੇ ਪਠਾਨਕ ਤੋਂ ਲੋ ਆਏ ਕਦੇ ਸੀ ਤੇ ওভারਟੇਕ ਕਰਦੇ ਗੱਡੀ ਜਿਹੜੀ ਆ ਉਹ ਅਨ ਬੈਲੈਂਸ ਹੋ ਕੇ ਜਿਹੜੀ ਥੱਲੇ ਚਲੀ ਗਈ ਆ ਕਾਰ ਦੇ ਕੋਦੇ ਬਿਲਕੁਲ ਨਾਲ ਕਿ ਇਹ ਬੱਚੇ ਹੀ ਜਿਨ੍ਹਾਂ ਦੇ ਵਿੱਚੋਂ 2 ਬੱਚਿਆਂ ਦੀ ਡੈਥ ਹੋ ਗਈ ਹੈ ਤੇ ਦੋ ਜਿਹੜੇ ਵਿੱਚ ਰਹਿ ਗਏ ਨਹੀਂ ਚਾਰ ਨਿਕਲ ਗਏ ਬੜਾ ਦੁਖਦਾਈ ਹਾਦਸਾ ਆਇਆ ਜੀ ਤੇ ਇਹਨੇ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਇਹ ਸਾਡੀ ਲੋਕਲ ਜੀ ਪਲਟਾਪਾਲ ਦੇ ਮੋੜੇ ਹੀ ਸੱਥੋਂ ਖਾਨਪਟੋ ਜਾਦੇ ਹੀ ਫਿਲਡ ਵੱਲੇ ਪਾਸੇ ਨੂੰ ਦਸਨ ਵਸੇ ਜਿਹੜੀ ਹੈ ਉਹ ਕਲੜ ਇਲਾਕਾ ਲਾਨੀ ਜਿਹੜੀਆਂ ਜਿਹਦੇ ਨਾਲ ਰਿਫਲెక్టర్ ਜਿਹਨਾਂ ਨਾਲ ਪਤਾ ਲੱਗ ਜਾਏ ਕਿ ਇਸ ਪਾਸੇ ਜਿਹੜਾ ਆ ਕਿ ਖਾੜਾ ਗਿਆ ਇਹ ਵੀ ਵਾਰੀ ਜਦੋਂ ਬੰਦਾ ਘੁੰਮ ਕੇ ਜਾਂਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਇਸ ਪਾਸੇ ਖਾੜਾ ਜਾਂ ਕਿੰਨਾ ਕਿੰਨੀ ਡੂੰਗੀ ਹੈ ਘਟੋ ਘਟ ਵੀ 40 35 40 ਫੁੱਟ ਥੱਲੇ ਗਈ ਹੈ ਘਟੇ ਮੇਰਾ ਨਾਮ ਜੀ ਦੀਪਕ ਕੁਮਾਰ ਹੈ ਤੇ ਮੈਂ ਜਿਹੜਾ ਮੁੰਡਾ ਰਜਤ ਪੂਰਾ ਐਕਸਪਾਇਰ ਹੋਇਆ ਮੇਰਾ ਬ੍ਰਦਰ ਸੀ ਤੇ ਜਨ ਬਦਲ ਨਹੀਂ ਸੀ ਭਰਾ ਬਣਿਆ ਮੇਰਾ ਤੇ ਮੈਨੂੰ ਕੋਈ ਕੋਲ ਆਈ ਤੇ 2 ਵਜੇ ਕੋਈ 12 ਮਿੰਟ ਤੇ ਕੋਲ ਆਈ ਆ ਤੇ ਉਹਦੇ ਵਿੱਚ ਮੈਨੂੰ ਫੋਨ ਕਰਕੇ ਕਿਹਾ ਕਿ ਇੱਦਾਂ ਗੱਡੀ ਆਡੀ ਨਾ ਪਲਟ ਗਈ ਨੇਰ ਵਿੱਚ ਪੈ ਗਈ ਆ ਤੇ ਆਪਾਂ ਨਾ 3 ਚਾਰ ਜਨੇ ਬਾਹਰ ਆ ਗਏ ਆ ਤੇ ਬਾਕੀ ਦੋ ਜਨੇ ਵਿੱਚ ਆ ਤੇ ਮੈਂ ਸੋਚਿਆ ਮਜ਼ਾਕ ਕਰ ਰਿਹਾ ਤੇ ਮੈਂ ਕਿਹਾ ਬੋ ਜੀ ਕਿ ਮੈਂ ਕਿਹਾ ਇਦਾਂ ਮਜ਼ਾਕ ਨਾ ਕਰੋ ਚੰਗਾ ਨਹੀਂ ਲੱਗਦਾ ਕਹਿੰਦੇ ਨਹੀਂ ਸੱਚੀ ਹੋ ਗਿਆ ਤਾਂ ਆਪਾਂ ਮੈਂ ਆਪਣੇ ਭਰਾ ਨੂੰ ਥੱਲੇ ਮੈਂ ਕਿਹਾ ਚਲੋ ਇਦਾਂ ਤੇ ਗੱਲ ਹੋਈ ਆ ਕਹਿੰਦਾ ਸ਼ਾਇਦ ਕੋਈ ਸ਼ਰਾਰਤੀ ਕਰਨੀ ਹੋਗੇ ਨੇ ਕਹਿੰਦਾ ਚਲੋ ਚੱਲ ਪਨੇ ਲਈ ਜਾ ਕੇ ਆਪਾਂ ਦੇਖਿਆ ਤੇ ਅੱਗੇ ਆਏ ਆ ਦੇ ਘਰ ਦੇ ਨੂੰ ਫੋਨ ਕਰਤਾ ਕਿ ਇਦਾਂ ਤੇ ਗੱਲ ਹੋ ਗਈ ਆ ਕਹਿੰਦੇ ਆਪਾਂ ਗਿਆ ਮੁੰਡੇ ਕਿੱਥੇ ਕਹਿੰਦੇ ਦੂਸਰੀ ਗੋਠੀ ਦਿੱਤੀ ਆ ਸ਼ਹਿਰ ਵਾਲੀ ਹੈ ਨਾ ਤੇ ਆਪਾਂ ਜਦੋਂ ਆਏ ਆ ਤੇ ਆ ਕੇ ਦੇਖਿਆ ਤੇ ਮੁੰਡੇ ਇੱਥੇ ਇਕੱਠੇ ਹੋਏ ਦੇ ਆਪਾਂ ਕਹਾਂ ਆ ਵੀ ਕਿੱਥੇ ਗੱਡੀ ਕਹਿੰਦੇ ਉਹਨੂੰ ਗੱਡੀ ਦਾ ਨਹੀਂ ਪਤਾ ਕਿੱਥੇ ਆ ਆਪਾਂ ਇਧਰੋਂ ਨਿਕਲੇ ਆ ਤੇ ਰਾ ਗਿਆ ਆਪਾਂ ਟਰ ਚ ਲੈ ਕੇ ਗੱਡੀ ਲੱਭਣੀ ਤੁਰ ਪਾਤੀ ਕਿ ਕਿੱਥੇ ਗੱਡੀ ਗਈ ਤੇ ਜਾ ਗਿਆ ਆਪਾਂ ਦੋਨੇ ਭਰਾ ਮੇਰਾ ਵੱਡਾ ਬ੍ਰਦਰ ਸੂਰੇਜ ਮੈਂ ਤੇ ਸੂਰੇਜ ਗਏ ਆ ਕੋਈ ਸਵਾਗ 2 ਵਜੇ ਦੇ 2:30 ਦੇ ਕਰੀਬ ਗਏ ਆ ਆਪਾਂ ਥੱਲੇ ਜਾ ਕੇ ਆਪਾਂ ਨਾਲ ਉਹ ਜਿਹੜੇ ਮੁੰਡੇ ਸੀ ਉੱਪਰ ਤੇ ਦੋਨੇ ਜਣੇ ਆਪਾਂ ਤਿੰਨ ਚਾਰ ਜਣੇ ਜਾ ਕੇ ਤੇ ਗੱਡੀ ਖਿੱਚ ਚਾਰ ਮੁੜੇ ਪੱਲੇ ਉਹ ਰਿਡੀ ਨਿਕਲ ਚੁਕੀ ਹੈ ਨਾ ਤੇ ਜਿਹੜੇ ਬਾਕੀ ਦੇ ਦੋ ਹੀ ਵਿੱਚ ਉਹਨਾਂ ਨੂੰ ਆਪਾਂ ਕਾਫੀ ਜਾਨੂੰ ਕੋਈ 20 25 ਮਿੰਟ ਲੱਗ ਗਏ ਪਾਣੀ ਦੇ ਵਿੱਚ ਪਾਣੀ ਮਤਲਬ ਕਾਫੀ ਜ਼ਿਆਦਾ ਸੀ ਉਹਨਾਂ ਨੂੰ ਖਿੱਚ ਕੇ ਆਪਾਂ ਬਾਹਰ ਕੱਢਿਆ ਤੇ ਜਿਹੜੇ ਪਹਿਲੇ ਨੂੰ ਕੱਢਿਆ ਤੇ ਉਹ ਵੀ ਸਿਹਰੋਗੇ ਦਾ ਸੀ ਤੇ ਦੂਸਰੇ ਨੂੰ ਕੱਢਿਆ ਫਿਰ ਆਪਾਂ ਮਿੰਟੋ ਮਿੰਟੀ ਉੱਤੇ ਲਿਆਂਦਾ ਵੀ 25 ਮਿੰਟ ਲੱਗ ਗਏ ਉੱਪਰ ਚੜਾਉਂਦੇ ਵੀ ਮਤਲਬ ਕਾਫੀ ਜ਼ਿਆਦਾ ਤੁਹਾਨੂੰ ਪਤਾ ਦਿੱਕਤ ਹੋਈ ਤੇ ਉਸ ਤੋਂ ਬਾਅਦ ਆਪਾਂ ਚੋਹਾਨ ਉਸ ਬਟੇ ਲਗੇ ਉੱਥੇ ਜਾ ਕੇ ਇਹਨਾਂ ਨੂੰ ਚੈੱਕ ਕਰਵਾਇਆ ਤੇ ਫਿਰ ਅੱਗੇ ਉਹਨਾਂ ਜਵਾਬ ਦਿੱਤਾ ਕਹਿੰਦੇ ਕੀ ਲੈ ਜੇ ਜਿਹੜਾ ਦੀ ਡੈੱਟ ਹੋਈ ਆ ਕੀ ਕੰਮ ਕਰਦੇ ਤੇ ਕਿੱਥੇ ਰਹਿੰਦੇ ਸੀ ਇਹ ਜੀ ਆਪਣਾ ਬਰਦਰ ਹੀ ਤੇ ਇਹਨਾਂ ਨੇ ਕੀ ਕਹਿੰਦੇ 6 ਸਾਲ ਤੇ 2 ਕੁ ਮਹੀਨੇ ਲਾ ਗਿਆ ਸੀ ਸਾਊਥ ਕੋਰੀਆ ਪਲੱਸ 2 ਆ ਚੱਲ ਗਿਆ ਸੀ ਤੇ ਹੁਣ ਆਇਆ ਹੀ ਕੋਈ ਹੋ ਗਿਆ ਇਹਨੂੰ 5-6 ਮਹੀਨੇ ਹੋਇਆ ਆਏ ਦੇ ਤੇ ਇਹਦੀ ਮੈਰਿਜ ਹੋਈ ਆ ਤੇ ਮੈਰਿਜ ਹੋਈ ਤੇ ਮੈਰਿਜ ਹੋ ਗਿਆ ਇਹਨਾਂ ਦੀ ਵਾਈਫ ਜਿਹੜੀ ਆ ਉਹ ਕੈਨੇਡਾ ਚੱਲ ਗਈ ਆ ਹੁਣ ਇਹਨਾਂ ਦਾ ਵੀ ਕੋਈ 15 ਤੋਂ 20 ਦਿਨ ਮਹੀਨਾ ਰਹਿ ਗਿਆ ਸੀ ਕਿ ਇਹਨਾਂ ਨੇ ਵੀ ਕੈਨੇਡਾ ਚੱਲ ਜਾਣਾ ਤੇ ਬਾਕੀ ਸਾਰੀ ਫੈਮਲੀ ਜਨਮ ਦਿਨ ਮਨਾ ਰਹੀ ਇੱਥੇ ਸ਼ਹਿਰ ਦੀ ਪ੍ਰਾਗੋਟਲ ਦੇ ਪਿੱਛੇ ਕੋਠੀ ਜਣਾ ਦੀ ਫੈਮਲੀ ਵੀ ਉੱਤੇ ਹੀ ਇਹ ਘਰ ਜਾ ਰਹੇ ਵਾਪਸੀ ਦੂਸਰੀ ਕੋਠੀ ਏਰੀਆ ਦੀ ਪਟਾਣ ਸੰਗ ਜਿਤਣੇ ਲੱਗੇ ਕੋਠੀ ਆ ਤੇ ਅਚਾਨਕ ਨੇਰੀ ਨੂੰ ਦੀਦੀ ਵਜਾ ਨਾਲ ਜਾਂ ਕੋਈ ਝਾਕਾ ਲੱਗਾ ਇਹ ਤੇ ਹੁਣ ਪਤਾ ਨਹੀਂ ਜੀ ਹਨਾ ਤੇ ਇਸ ਵਜਾ ਨਾਲ ਇਹ ਹਾਸਾ ਹੋ ਗਿਆ ਜਿਹੜੇ ਪਿੰਡ ਦੇ ਇਹ ਇਹ ਕਾਲਗੜ੍ਹ ਗੁਰਦੁਆਰਾ ਨਾ ਜਿਹੜਾ ਹੈ ਉਹਦੇ ਲੱਗੇ ਹੀ ਹੈ ਜੀ ਬਿਲਕੁਲ ਜੀ ਕਿਹਾ ਗਿਆ ਉਹਨਾਂ ਨੇ ਉਹਦੇ ਲੱਗੇ ਬਾਗ ਲਿਆ ਜਿਹੜਾ ਅਗਲੀਚੀ ਦਾ ਬਾਗ ਹੈ ਉਹ ਲਿਆਇਆ ਤੇ ਉਹਦਾ ਮੁੜਾ ਜਮਾਲਪੁਰ ਦਾ ਆ ਹਾਂਜੀ ਹਾਂਜੀ ਬਾਕੀ ਚਾਰੇ ਬਾਕੀ ਚਾਰੋਂ ਮੁਰੇ ਠੀਕ ਆ ਵੈਸੇ ਥੋੜੀ ਬਹੁਤੀ ਸਾਟ ਲੱਗੀ ਹੈ ਕਿਸੇ ਦੀ ਮੁੰਡਾ ਲੱਤ ਗਿਆ ਮਤਲਬ ਮੁੰਡਾ ਟੁੱਟ ਗਿਆ ਇੱਕ ਦੀ ਅੱਖ ਤੇ ਸਾਟ ਲੱਗ ਗਈ ਆ ਉਹ ਵੀ ਲੋਕਲੀ ਆ ਮੁਰੇ ਹਾਂਜੀ ਹਾਂਜੀ ਇਹ ਰਾਤ ਨੂੰ ਸਵੇਰ 1 ਵਜੇ ਨਾਲ 6 ਲੜਕੇ ਜਿਹੜੇ ਉਹ ਪਠਾਨਕੋਟੋਂ ਵੱਲੋਂ ਆਏ ਕਦੇ ਸੀ ਤੇ ਓਵਰਟੇਕ ਕਰਦੇ ਗੱਡੀ ਜਿਹੜੀ ਆ ਉਹ ਅਨ ਬੈਲੈਂਸ ਹੋ ਕੇ ਜਿਹੜੀ ਥੱਲੇ ਚਲੀ ਗਈ ਆ ਕਾਰ ਦੇ ਬੋਲਦੇ ਬਿਲਕੁਲ ਨਾਲ 6 ਬੱਚੇ ਸੀ ਜਿਨ੍ਹਾਂ ਦੇ ਵਿੱਚੋਂ ਦੋ ਬੱਚਿਆਂ ਦੀ ਡੈਥ ਹੋ ਗਈ ਆ ਤੇ ਦੋ ਜਿਹੜੇ ਵਿੱਚ ਰਹਿ ਗਏ ਤੁਸੀਂ ਚਾਰ ਨਿਕਲ ਗਿਆ ਬੜਾ ਦੁਖਦਾਰ ਹਾਦਸਾ ਹੋਇਆ ਜੀ ਰਾਤ ਨੂੰ 1:30 ਵਜੇ 1:30 ਵਜੇ ਦੇ ਕਰੀਬ ਜਿਹੜਾ ਇਹ ਹਾਦਸਾ ਆਇਆ ਤੇ ਇਹਦਾ ਤੇਨ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਹੈ ਉਹ ਬੜਾ ਮਤਲਬ ਦੁਖਦਾਰ ਹਾਦਸਾ ਹੈ ਇਹ ਹਾਂਜੀ ਲੋਕਲ ਜੀ ਪਲਟਾ ਸਾਹਬ ਦੇ ਮੁੜੇ ਹੀ ਇੱਥੋਂ ਪਠਾਨਕੋਟੋਂ ਜਾ ਰਹੇ ਸੀ ਪਿੰਡ ਵਾਲੇ ਪਾਸੇ ਨੂੰ ਤੇ ਪ੍ਰਸ਼ਾਸਨ ਨੂੰ ਅੱਥੇ ਜਿਹੜੀ ਹੈ ਉਹ ਅੱਥੇ ਕੱਲੜ ਲਾਈਟਾਂ ਲਾਉਣੀਆਂ ਚਾਹੀਦੀਆਂ ਦੇ ਨਾਲ ਰਿਫਲੈਕਟਰ ਜਨਰਲ ਪਤਾ ਲੱਗ ਜਾਏ ਕਿ ਇਸ ਪਾਸੇ ਜਿਹੜਾ ਆ ਕਿ ਖਾੜਾ ਗਿਆ ਕਈ ਵਾਰੀ ਜਦੋਂ ਬੰਦਾ ਘੁੰਮ ਕੇ ਜਾਂਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਇਸ ਪਾਸੇ ਖਾੜਾ ਜਾਂ ਕਿੰਨਾ ਕਿੰਨੀ ਡੂੰਗੀ ਹੈ ਘਟੋ ਘਟ ਵੀ ਮੈਂ 40 35 40 ਫੁੱਟ ਥੱਲੇ ਗਈ ਹੈ ਗੱਡੀ ਇਫ ਯੂ ਵਿਸ਼ ਥੈਟ ਯਰ ਚਾਈਲਡ ਲਰਨਸ ਟੂਡੇ ਐਂਡ ਲੀਡਸ ਟੂਮੋਰੋ Bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section, with kids-friendly classrooms and strong ethics to inculcate good habits among our little champs. The future-ready school with shooting range, Cricket Academy, NCC Naval Unit, swimming classes, judo, taekwondo karate, and skating classes, training of vocal, classical, and western music, dance classes for hip-hop, freestyle, jazz, locking-popping, chess, horse-riding, football, and so on. A&M's James Cambridge International School opposite Canada Palace near A&M Institute's Jalandhar Dalhousie Bypass Road, Pathankot.